ਇਹ ਕੋਈ ਰਾਜਸਥਾਨ ਜਾਂ ਹਰਿਆਣੇ ਦਾ ਪਿੰਡ ਨਹੀਂਗਾ, ਇਹ ਪੰਜਾਬ ਦੇ ਵਿੱਚ ਨਵਾਂ ਵਸਿਆ ਹੋਇਆ ਪਿੰਡ ਹੈ। ਇਹ ਕਿਹੜਾ ਪਿੰਡ ਹੈ? ਨਾ ਕਿ ਇਹ ਪੰਜਾਬ ਦੇ ਵਿੱਚ ਸਾਡੇ ਪੰਜਾਬੀਆਂ ਦਾ ਪਿੰਡ ਹੈ। ਇਹ ਬਾਹਰੋਂ ਆ ਕੇ ਜਾਣੀ ਕਿ ਸਾਡੇ ਮਜ਼ਦੂਰਾਂ ਨੇ, ਪ੍ਰਵਾਸੀ ਮਜ਼ਦੂਰ ਜਿਨ੍ਹਾਂ ਨੂੰ ਕਹਿੰਦੇ ਆ, ਉਹਨਾਂ ਨੇ ਇੱਕ ਪੂਰਾ ਪਿੰਡ ਵਸਾ ਰੱਖਿਆ ਫਿਰੋਜ਼ਪੁਰ ਜ਼ਿਲ੍ਹੇ ਦੇ ਵਿੱਚ। ਇਹ ਪ੍ਰਵਾਸੀਆਂ ਨੇ ਜਾਣੀ ਕਿ ਮੈਂ ਕੈਮਰਾ ਮੈਨੂੰ ਕਹਿੰਦਾ ਇੱਕ ਵਾਰੀ ਝਾਤੀ ਮਰਾ ਦੇ, ਘੱਟ ਤੋਂ ਘੱਟ ਅੱਧਾ ਕਿਲੋਮੀਟਰ ਦੀ ਦੂਰੀ ਤੇ ਪੂਰਾ ਪਿੰਡ ਵਸਾ ਰੱਖਿਆ ਹੈ। ਇਹ ਪਿੰਡ ਜਿਹੜਾ ਵਸਾਇਆ, ਇਹ ਵੀ ਇੱਕ ਪਿੰਡ ਸੂਏ ਦੇ ਕੰਢੇ ਤੇ ਵਸਾਇਆ ਹੋਇਆ, ਜੋ ਕਿ ਸਰਕਾਰ ਦੀ ਜ਼ਮੀਨ ਆ ਜਿਹਦੇ ਵਿੱਚ ਇਹਨਾਂ ਨੇ ਪਿੰਡ ਵਸਾਇਆ। ਤੁਸੀਂ ਵੇਖ ਰਹੇ ਹੋ ਸੱਚ ਦੀ ਪੜਤਾਲ, ਮੈਂ ਤੁਹਾਡਾ ਆਪਣਾ ਅਵਤਾਰ ਸਿੰਘ ਜੀ ਤਾਰਾ। ਇਹ ਕੋਈ ਰਾਜਸਥਾਨ ਜਾਂ ਹਰਿਆਣੇ ਦਾ ਪਿੰਡ ਨਹੀਂਗਾ, ਇਹ ਪੰਜਾਬ ਦੇ ਵਿੱਚ ਨਵਾਂ ਵਸਿਆ ਹੋਇਆ ਪਿੰਡ ਹੈ। ਜੇ ਇਹ ਪਿੰਡ ਦੇ ਇਸ ਪਿੰਡ ਦੀਆਂ ਤਸਵੀਰਾਂ ਵੇਖੋਗੇ ਤੇ ਵੇਖ ਕੇ ਤੁਸੀਂ ਹੈਰਾਨ ਰਹਿ ਜਾਓਗੇ, ਇਹ ਕਿਹੜਾ ਪਿੰਡ ਹੈ? ਨਾ ਕਿ ਇਹ ਪੰਜਾਬ ਦੇ ਵਿੱਚ ਸਾਡੇ ਪੰਜਾਬੀਆਂ ਦਾ ਪਿੰਡ ਹੈ। ਇਹ ਬਾਹਰੋਂ ਆ ਕੇ ਜਾਣੀ ਕਿ ਸਾਡੇ ਮਜ਼ਦੂਰਾਂ ਨੇ, ਪ੍ਰਵਾਸੀ ਮਜ਼ਦੂਰ ਜਿਨ੍ਹਾਂ ਨੂੰ ਕਹਿੰਦੇ ਆ, ਉਹਨਾਂ ਨੇ ਇੱਕ ਪੂਰਾ ਪਿੰਡ ਵਸਾ ਰੱਖਿਆ ਫਿਰੋਜ਼ਪੁਰ ਜ਼ਿਲ੍ਹੇ ਦੇ ਵਿੱਚ। ਪੰਜਾਬ 'ਚ ਆ ਕੇ ਪ੍ਰਵਾਸੀ ਮਜ਼ਦੂਰਾਂ ਨੇ ਨਵਾਂ ਪਿੰਡ ਪਿੰਡ ਵੀ ਤੁਹਾਨੂੰ ਦਿਖਾਵਾਂਗੇ। ਪ੍ਰਵਾਸੀ ਸਾਡੇ ਨਾਲ ਨੇ, ਪ੍ਰਵਾਸੀਆਂ ਦੇ ਪਰਿਵਾਰ ਨੇ, ਜਾਣੀ ਕਿ ਉਹਨਾਂ ਨਾਲ ਗੱਲਬਾਤ ਕਰਾਵਾਂਗੇ। ਪ੍ਰਵਾਸੀਆਂ ਨੇ ਜਾਣੀ ਕਿ ਮੈਂ ਕੈਮਰਾ ਮੈਨੂੰ ਕਹਿੰਦਾ ਇੱਕ ਵਾਰੀ ਝਾਤੀ ਮਰਾ ਦੇ, ਘੱਟ ਤੋਂ ਘੱਟ ਅੱਧਾ ਕਿਲੋਮੀਟਰ ਦੀ ਦੂਰੀ ਤੇ ਪੂਰਾ ਪਿੰਡ ਵਸਾ ਰੱਖਿਆ ਹੈ। ਇਹ ਪਿੰਡ ਜਿਹੜਾ ਵਸਾਇਆ, ਇਹ ਵੀ ਇੱਕ ਪਿੰਡ ਸੂਏ ਦੇ ਕੰਢੇ ਤੇ ਵਸਾਇਆ ਹੋਇਆ, ਜੋ ਕਿ ਸਰਕਾਰ ਦੀ ਜ਼ਮੀਨ ਆ ਜਿਹਦੇ ਵਿੱਚ ਇਹਨਾਂ ਨੇ ਪਿੰਡ ਵਸਾਇਆ। ਜਾਣੀ ਕਿ ਇਹ ਕਿਸੇ ਦੀ ਊਂ ਜਾਇਦਾਦ ਨਹੀਂ ਗੀ ਜਿਹਦੇ ਉੱਤੇ ਇਹਨਾਂ ਨੇ ਪਿੰਡ ਵਸਾਇਆ। ਇਹਨਾਂ ਨੇ ਪੂਰਾ ਪਿੰਡ ਦੇ ਵਿੱਚ ਵਸਾ ਕੇ ਜਾਣੀ ਕਿ ਪੂਰੇ ਬਾਥਰੂਮ, ਰਸੋਈਆਂ, ਸਾਰਾ ਕੁਝ ਬਣਾਇਆ। ਪ੍ਰਵਾਸੀ ਮਜ਼ਦੂਰ ਵਿਚਾਰੇ ਚਲੇ ਜਾਂਦੇ ਆ ਜਦੋਂ ਝੋਨਾ ਲੱਗ ਜਾਂਦਾ, ਉਦੋਂ ਬਾਅਦ ਫੇਰ ਆ ਜਾਂਦੇ ਆ। ਇਹਨਾਂ ਦੇ ਪਰਿਵਾਰ ਵੀ ਇੱਥੇ ਰਹਿੰਦੇ ਆ, ਪਰਿਵਾਰਾਂ ਨਾਲ ਵੀ ਗੱਲ ਕਰਾਵਾਂਗੇ। ਮੈਂ ਕੈਮਰਾ ਮੈਨੂੰ ਕਹਿੰਦਾ ਇੱਕ ਅੰਦਰ ਚੱਲਦੇ ਆ, ਅੰਦਰ ਦੀਆਂ ਤਸਵੀਰਾਂ ਜਿਹੜੀਆਂ ਤੁਹਾਨੂੰ ਘਰ ਦੀਆਂ ਤਸਵੀਰਾਂ ਉਹ ਵੀ ਦਿਖਾਉਂਦੇ ਆ। ਇੱਧਰ ਆ ਜਾਓ, ਇੱਧਰ ਆ ਸਾਡੀਆਂ ਭੈਣਾਂ ਖੜੀਆਂ, ਇੱਧਰ ਆ ਜਾ ਕੈਮਰਾ ਮੈਨੂੰ ਮੈਂ ਕਹਿੰਦਾ ਆ ਵੇਖੋ ਨਿੱਕੇ ਨਿੱਕੇ ਘਰ ਵਸਾ ਰੱਖੇ ਆ। ਲਾਈਟ ਹੈ? ਲਾਈਟ ਹੈ ਨਹੀਂ ਗੀ? ਆ ਜਾਓ, ਕੈਮਰਾ ਮੈਨੂੰ ਕਹਿੰਦਾ ਦਿਖਾ ਦੇ, ਇੱਧਰ ਅੰਦਰ ਆ ਜਾਓ। ਅੰਦਰ ਆ ਵੇਖੋ, ਇਹਨਾਂ ਨੇ ਪੂਰੇ ਕੋਠੇ ਬਣਾ ਰੱਖੇ ਆ ਤੇ ਨਿੱਕੇ ਨਿੱਕੇ ਸਰਪਕਾਨਾ ਪਾ ਕੇ ਪੰਖਾ ਵੀ ਲੱਗਿਆ। ਮੈਂ ਲਾਈਟ ਜਗਾ ਲਾਂ, ਲਾਈਟ ਹੈ ਨਹੀਂ, ਇਹ ਕਹਿੰਦੇ ਚਲੀ ਗਈ। ਅੰਦਰ ਪੱਖਾ ਲੱਗਿਆ, ਸਾਰੀ ਫੁੱਲ ਸਹੂਲਤ ਹੈ। ਆਹ ਵੇਖੋ, ਕੈਮਰਾ ਮੈਨੂੰ ਕਹਿੰਦਾ ਦਿਖਾ ਦੇ, ਇੱਕ ਸਰਕਾਨੇ ਦੀ ਛੱਤ ਪਾ ਕੇ ਇੱਧਰ ਟੀਵੀ ਵੀ ਲੱਗਿਆ ਹੋਇਆ, ਸਾਰੀ ਫੁੱਲ ਸਹੂਲਤ ਹੈ, ਪੱਖਾ ਲੱਗਿਆ ਹੋਇਆ, ਇੱਧਰ ਮੋਬਾਈਲ ਚਾਰਜ ਲੱਗਾ ਹੋਇਆ, ਬੈਟਰੀ ਲੱਗੀ ਆ। ਇਹ ਕਹਿੰਦੇ ਬੈਟਰੀ ਅੱਜ ਲਾਈਟ ਤੇ ਚਾਰਜ ਕਰ ਲੈਣੇ ਅਸੀਂ ਉਸ ਤੋਂ ਬਾਅਦ। ਆਹ ਪੁਰਾਤਨ ਸਮੇਂ ਦੇ ਵਿੱਚ ਜਿਹੜੇ ਸਾਡੇ ਚੁੱਲ੍ਹੇ ਹੁੰਦੇ ਸੀ, ਇਹਨਾਂ ਪ੍ਰਵਾਸੀਆਂ ਨੇ ਉੱਦਾਂ ਹੀ ਚੁੱਲ੍ਹੇ ਬਣਾ ਰੱਖੇ ਆ। ਇਹ ਸਾਡੀ ਭੈਣ ਆ, ਕਿੰਨੇ ਚਿਰ ਤੋਂ ਰਹਿ ਰਹੇ ਹੋ?
बीस साल तो।
बीस साल से रहे। सारा परिवार रहता है?
हाँ।
कौन कौन है परिवार में?
मेरे पति है, मेरे दो बच्चे हैं।
जी। पंजाब स्टेट कैसी स्टेट है?
अच्छा लगता है पंजाब में?
हम्म।
बिहार जाना चंगा लगता नहीं लगता? जब पंजाब में आगे पंजाब में जी लग गया, बीस साल थोड़ा नहीं होता।
हम्म। उधर पानी रोजगार नहीं है, ता करके इधर रहते।
अच्छा, अ, बिहार में रोजगार कम है तो पंजाब में ज़्यादा है।
हम्म।
ठीक है। पंजाबी लोग कैसे है?
पंजाबी बढ़िया है सब।
बढ़िया है।
हम्म।
लड़ाई तो नहीं करते?
नहीं।
अच्छे लोग हैं।
हाँ।
ਚਲੋ, ਆ ਸਾਡੀਆਂ ਭੈਣਾਂ ਆ ਗਈਆਂ, ਹੋਰ ਵੀ ਇਹਨਾਂ ਨਾਲ ਵੀ ਗੱਲ ਕਰਾਂਗੇ। कितना देर हो गया पंजाब में?
बीस साल।
बीस साल। कैसे लगता है पंजाब?
बीस। अच्छा लगता है।
लड़ाई तो नहीं करता पंजाबी?
नहीं।
तुम पंजाबी के साथ करते लड़ाई?
नहीं।
नहीं, अच्छा लगता है, ठीक है। और चलते हैं, ਦਿਖਾने ਆ। ਇੱਧਰ ਇਹਨਾਂ ਨੇ ਵੇਖੋ, ਇੱਕ ਨਹਾਉਣ ਦੀ ਖਾਤਰ ਚਾਰ ਚੁਫੇਰੇ ਸਰਕਾਨੇ ਦਾ ਕਰਕੇ ਅੰਦਰ ਨਲਕਾ ਲਾਇਆ ਹੋਇਆ। ਕੈਮਰਾ ਮੈਨੂੰ ਕਹਿੰਦਾ ਨਲਕਾ ਵਿਖਾ ਦੇ। ਅੱਧੇ ਅੱਗੇ ਇੱਧਰ ਵੀ ਚੱਲਦੇ ਆ। ਇੱਧਰ ਆਹ ਚੁੱਲ੍ਹੇ ਪੂਰਾ ਇਹਨਾਂ ਨੇ ਰੱਖ- ਸਾਰਾ ਜੁਗਾੜ ਬਣਾ ਰੱਖਿਆ ਹੋਇਆ, ਜਾਣੀ ਕਿ ਘਰ ਵਾਂਗੂ ਘਰ ਵਸਾਇਆ ਰੱਖਿਆ। ਇੱਧਰ ਬਜ਼ੁਰਗ ਮਾਤਾ ਬਹੁਤ ਚਿਰ ਤੋਂ ਰਹਿ ਰਹੀ ਹੈ। ਇਹਨਾਂ ਨੇ ਹੁਣ ਸ਼ਾਮ ਨੂੰ ਪੈਣ ਦਾ ਪ੍ਰਬੰਧ ਕਰ ਲਿਆ। ਥੱਲੇ ਇਹਨੇ ਕੁੱਕੜਾਂ ਦਾ ਖੁੱਡਾ ਬਣਾਇਆ ਹੋਇਆ, ਉੱਪਰ ਪੈਣ ਨੂੰ ਬੱਚਿਆਂ ਨੇ ਲੀੜੇ ਵਿਛਾ ਲਏ ਆ। ਹੁਣ ਕਹਿੰਦੇ ਉੱਪਰ ਪਵਾਂਗੇ ਅਸੀਂ। ਇੱਧਰ ਚੱਲਦੇ ਆ, ਅੱਗੇ ਵੀ ਆ ਜਾਓ, ਉਧਰ ਚੱਲਦੇ ਆ, ਜਾਓ। ਜਿਹੜਾ ਇਹ ਇਹਨਾਂ ਨੇ ਵਸਾ ਰੱਖਿਆ, ਇਹ ਇੱਕ ਨਹਿਰ ਦੇ ਕੰਢੇ ਤੇ ਵਸਾਇਆ ਹੋਇਆ ਸੂਆ। ਇਧਰਲੇ ਪਾਸੇ ਸੂਏ ਦੇ ਉੱਪਰ ਜਾਣੀ ਕਿ ਇਹਨਾਂ ਨੇ ਪੂਰਾ ਪਿੰਡ ਵਸਾ ਰੱਖਿਆ। ਕਿਤਨਾ ਦੇਰ ਹੋ ਗਿਆ ਪੰਜਾਬ में ਆਏ ਨੂੰ?
बीस साल है।
बीस ਸਾਲ, बीस ਸਾਲ ਸੇ ਜ਼ਿਆਦਾ ਇਹ ਲੋਕ ਇੱਥੇ ਪ੍ਰਵਾਸੀ ਮਜ਼ਦੂਰ ਜਿਹੜੇ ਰਹਿੰਦੇ ਆ। ਇੱਧਰ ਚੱਲਦੇ ਆ, ਹੋਰ ਵੀ ਦਿਖਾਵਾਂਗੇ। ਘਰ ਬਹੁਤ ਲੰਮਾ, ਇੱਕ ਕਿਲੋਮੀਟਰ ਦੀ ਦੂਰੀ ਤੇ ਜਾਣੀ ਕਿ ਇਹ ਬਣਾਇਆ ਹੋਇਆ। ਇੱਧਰ ਵੇਖੋ, ਇਹਨਾਂ ਨੇ ਘਰ ਬਣਾਉਣਾ ਹੁਣ ਸ਼ੁਰੂ ਕਰਤਾ। ਇਹ ਕੱਲੇ ਗਾਰੇ ਦਾ ਮਕਾਨ ਬਣਾਈ ਜਾਂਦੇ ਆ। ਕੋਠਾ ਅੰਦਰ ਵੇਖੋ ਗਾਰਾ ਬਣਿਆ ਪਿਆ, ਉੱਪਰ ਹੁਣ ਇਹਨਾਂ ਨੇ ਛੱਤ ਪਾਉਣੀ ਆ। ਪੱਕੀ ਇੱਟ ਇੱਕ ਵੀ ਨਹੀਂ ਲਾਈ ਇਹਨਾਂ ਨੇ, ਜਾਣੀ ਕਿ ਸਾਰਾ ਹੀ ਗਾਰਾ ਗੁੰਨਿਆ ਤੇ ਗਾਰੇ ਦਾ ਬਣਾਇਆ। ਇਧਰਲੇ ਪਾਸੇ ਕੈਮਰਾ ਮੈਨੂੰ ਦਿਖਾ, ਕਹਿੰਦਾ ਦਿਖਾਏ, ਕੁੱਕੜਾਂ ਦਾ ਖੁੱਡਾ ਬਣਾਇਆ। ਵੇਖੋ, ਸਾਡੇ ਲੋਕਾਂ ਤੋਂ ਜਾਣੀ ਕਿ ਖੁੱਡਾ ਜਿਹੜਾ ਇਹ ਇੱਟਾਂ ਦਾ ਨਹੀਂ ਬਣਦਾ, ਕੱਲੇ ਕਾਨਿਆਂ ਦਾ ਬਣਾ ਲਿਆ ਇਹਨਾਂ ਨੇ, ਤੀਲਾਂ ਦਾ, ਤੀਲਾਂ ਦਾ ਖੁੱਡਾ ਬਣਾਇਆ ਹੋਇਆ। ਇੱਧਰ ਆ ਜਾਓ ਬਈ। ਇੱਧਰ ਵੇਖੋ, ਖੂਹੀ ਪੱਟ ਕੇ ਇਹਨਾਂ ਨੇ ਜਾਣੀ ਕਿ ਸਾਰਾ ਉਵੇਂ ਪਿੰਡ ਵਸਿਆ ਪਿੰਡ ਆ। ਇਹ ਪਿੰਡ ਦੀਆਂ ਤਸਵੀਰਾਂ ਤੁਹਾਨੂੰ ਦਿਖਾਵਾਂਗੇ। ਅੱਗੇ ਚੱਲਦੇ ਆਂ। ਇਹਨਾਂ ਲੋਕਾਂ ਦੀਆਂ ਇੱਥੇ ਬੋਟ ਵੀ ਬਣੀ ਹੋਈ ਆ। ਜਿਹੜੇ ਸਾਡੇ ਲੋਕ ਗੱਲਾਂ ਕਰਦੇ ਆ ਵੀ ਪ੍ਰਵਾਸੀ ਆ ਕੇ ਰਹਿਣ ਲੱਗ ਪਏ, ਪ੍ਰਵਾਸੀ ਐਂ ਕਰਨ ਲੱਗ ਪਏ, ਇਹਨਾਂ ਦੀ ਵੋਟ ਕਿਹਨੇ ਬਣਾਈ? ਸਾਡੇ ਲੋਕਾਂ ਨੇ। ਸਾਡੇ ਲੋਕ ਕੰਮ ਲੈਂਦੇ ਆ, ਇਹ ਕੰਮ ਕਰਦੇ ਆ, ਮਿਹਨਤੀ ਲੋਕ ਆ। ਇੱਧਰ ਆ ਜਾਓ। ਪੁਰਾਣੇ ਜ਼ਮਾਨੇ ਦਾ ਨਲਕਾ ਲੱਗਿਆ ਹੋਇਆ। ਇੱਕ ਗੱਲ ਤਾਂ ਇਹ ਵੀ ਬੜੀ ਸ਼ੁੱਧ ਹੈ ਵੀ ਜਿਹੜਾ ਪਾਣੀ ਹੈ ਬੜਾ ਸਾਫ਼ ਸੁਥਰਾ ਹੈ। ਨਲਕੇ ਦਾ ਜਿਹੜਾ ਪਾਣੀ ਹੈ ਬਹੁਤ ਜ਼ਿਆਦਾ ਸਾਫ਼ ਸੁਥਰਾ ਪਾਣੀ ਹੈ, ਬਿਮਾਰੀ ਨਹੀਂ ਲੱਗਦੀ। ਤੇ ਨਾਲ ਇਹਨੂੰ ਸ਼ੌਂਕ ਵੀ ਹੈ ਬਗੀਚੀ ਦਾ, ਬਗੀਚੀ ਵੀ ਲਾਈ ਹੋਈ ਆ। ਇੱਧਰ ਸਾਡੀ ਭੈਣ ਬੈਠੀ ਹੈ। कैसे हो? ठीक है। कैस की सब्जी बना रहे हो?
आलू का।
आलू। कितना देर हो गया पंजाब में?
तीस साल हो गया।
तीस साल। तीस साल यहाँ ही रहते हो और किधर रहते हैं?
नहीं, इधर ही रहते।
ऐसे ही रहते हैं। परिवार में कौन कौन है?
बस मेरा घर वाला और मेरा बच्चे हम सब है।
ਜੀ ਜੀ, ਓਕੇ। ਇਹਨਾਂ ਦਾ ਘਰ ਦਿਖਾ ਦਿਓ, ਕੈਮਰਾਮੈਨ ਨੂੰ ਕਹਿੰਦਾ। ਸਾਰਿਆਂ ਦੇ ਸੇਮ ਘਰ ਆ, ਉੱਦਾਂ ਹੀ ਬਣਾਇਆ ਹੋਇਆ। ਪਰ ਇਹ ਲੋਕ ਸਚਿਆਰੇ ਬਹੁਤ ਹੈ। ਸਾਡੇ ਪੰਜਾਬੀਆਂ ਤੋਂ ਪੰਜਾਬ 'ਚ ਰਹਿ ਕੇ ਘਰ ਨਹੀਂ ਬਣਦਾ। ਇਹਨਾਂ ਨੇ ਜਾਣੀ ਕਿ ਇੱਥੇ ਕੱਲੀ ਮਿੱਟੀ ਦੇ ਹੀ ਲਿਪ ਪੋਚ ਕੇ ਵਧੀਆ ਵਧੀਆ ਸੋਹਣੇ ਸੋਹਣੇ ਘਰ ਬਣਾਏ ਆ, ਪੂਰਾ ਪਿੰਡ ਵਸਾਈ ਰੱਖਿਆ। ਕੈਮਰਾਮੈਨ ਨੂੰ ਕਹਿਣਾ ਦਿਖਾ ਦੇ ਇਧਰ ਵੀ ਇਹ ਜਿਹੜੇ ਲੋਕ ਆ, ਕਿੰਨੇ ਲੋਕ ਬੈਠੇ, ਇਹਨਾਂ ਨੇ ਪੂਰਾ ਪਿੰਡ ਵਸਾ ਰੱਖਿਆ। ਜੇ ਲੋਕ ਸਾਡੇ ਕਹਿਣ ਵੀ ਪ੍ਰਵਾਸੀ ਲੜਦੇ ਆ, ਪ੍ਰਵਾਸੀ ਐਂ ਕਰਦੇ ਆ, ਪ੍ਰਵਾਸੀ ਉਹ ਕਰਦੇ ਆ, ਇਹਨਾਂ ਨੂੰ ਕਿਹਨੇ ਲੈਂਦਾ? ਜੇ ਇਹ ਮਾੜੇ ਹੁੰਦੇ, ਕਲੇਸੀ ਹੁੰਦੇ, ਇਹ ਪਿੰਡ ਦੀ ਜਮਾਂ ਜੂਹ ਤੇ ਬੈਠੇ ਆ, ਇਹਨਾਂ ਨੂੰ ਲੋਕ ਭਜਾ ਦਿੰਦੇ ਸਾਰਿਆਂ ਨੂੰ। ਬਾਈ ਦਾ ਕਿਹੜਾ ਪਿੰਡ ਆ?
ਸਾਡਾ ਪਿੰਡ ਲੈਪੋ ਜੀ।
ਲੈਪੋ। ਕਿੰਨੇ ਚਿਰ ਤੋਂ ਆ ਰਹੇ ਤੁਸੀਂ?
ਉਹ ਭਰਾ, ਮੈਨੂੰ ਤਾਂ ਥੋੜ੍ਹੇ ਦਿਨ ਹੀ ਹੋਏ ਨੇ।
ਨਹੀਂ, ਸਬਜ਼ੀ ਦੇਣ ਕਿੰਨੇ ਚਿਰ ਤੋਂ?
ਉਹ ਮੈਂ ਤਾਂ ਦੋ ਤਿੰਨ ਦਿਨ ਹੀ ਹੋਏ ਜੀ।
ਦੋ ਤਿੰਨ ਦਿਨ ਹੀ ਹੁੰਦੇ। ਸਬਜ਼ੀ ਚੰਗੀ ਵਿਕ ਜਾਂਦੀ ਇੱਥੇ?
ਨਹੀਂ, ਚੰਗੀ ਤਾਂ ਵਿਚਾਰਿਆਂ ਨੇ ਕੀ ਖਰੀਦਣੀ ਹੈ।
ਨਹੀਂ, ਕਈ ਵਾਰ ਐ ਹੁੰਦਾ ਵੀ ਚਲੋ ਇਹਨਾਂ ਦਾ ਟਾਈਮ ਪਾਸ, ਫਿਰ ਗਰੀਬ ਲੋਕ ਆ ਤਾਂ ਇਹਨੇ ਸਸਤੀ ਲੈਣੀ ਹੈ ਨਾ ਗਰੀਬਾਂ ਨੇ ਤਾਂ।
ਕੀ ਇਹ ਮਾੜਾ ਮੋਟਾ ਵਿਚਾਰੇ ਕਦੇ ਕਦਾਈ ਵੇਖੋ ਹੀ ਲੈ ਲੈਂਦੇ।
ਥੋੜੀ ਮੋਟੀ ਲੈਣ ਵਾਲੀ।
ਥੋੜੀ ਮੋਟੀ।
ਠੀਕ ਆ, ਓਕੇ। ਇੱਧਰ ਆ ਜਾਓ। ਉਧਰ ਤਾਂ ਤੁਹਾਨੂੰ ਦਿਖਾਏ ਸੀ ਅਸੀਂ ਕੱਚੇ ਘਰ, ਤੇ ਇੱਧਰ ਅਸੀਂ ਪੁਰਾਣੇ ਜ਼ਮਾਨੇ 'ਚ ਜਿਵੇਂ ਛੰਨਾ ਹੁੰਦੀਆਂ ਨਾ, ਛੰਨ ਹੁੰਦੀ ਆ ਸਰਕਾਨੇ ਦੀ ਬਣਾਈ, ਉਹ ਛੰਨ ਹੈ। ਛੰਨ ਵਿਖਾਉਂਦੇ ਤੁਹਾਨੂੰ। ਇੱਧਰ ਆਓ। ਆਹ ਵੇਖੋ, ਸਰਕਾਨੇ ਦੀ ਛੰਨ ਬਣਾਈ ਹੋਈ ਹੈ। ਛੰਨ ਵੀ ਬਹੁਤ ਸੋਹਣੀ ਬਣਾਈ ਹੋਈ ਹੈ। ਖਾਣਾ ਬਣ ਰਿਹਾ, ਇੱਧਰ ਵੀ ਖਾਣਾ ਬਣ ਰਿਹਾ ਤੇ ਇੱਧਰ ਵੀ ਖਾਣਾ ਬਣ ਰਿਹਾ। ਬਹੁਤ ਵਧੀਆ ਹੈ। ਪੂਰਾ ਪਿੰਡ ਵਸਿਆ, ਇਹ ਅੱਧਾ ਕਿਲੋਮੀਟਰ ਦੇ ਜਾਣੀ ਕਿ ਲੰਮਾ ਵਸਿਆ ਹੋਇਆ। ਇੱਧਰ ਵੇਖੋ, ਨਲਕਾ ਪਰਦਾ ਕਰਕੇ ਬਣਾਇਆ ਹੋਇਆ। ਇੱਧਰ ਵੀ ਅੱਜ ਚੱਲਦੇ ਹਾਂ ਆਪਾਂ, ਸਾਰਾ ਦਿਖਾਵਾਂਗੇ। ਇਹਨਾਂ ਲੋਕਾਂ ਨੂੰ ਸ਼ੌਂਕ ਹੈ। ਵੇਖੋ ਫੁੱਲ ਲਾਏ ਕਿੰਨੇ, ਸੂਏ ਦੇ ਬਿਲਕੁਲ ਕੰਢੇ ਤੇ ਆ ਉੱਤੇ। ਇੱਧਰ ਆਓ, ਕਿੰਨਾ ਸੋਹਣਾ ਇਹਨਾਂ ਨੇ ਬਣਾ ਰੱਖਿਆ। ਇੱਧਰ ਵੇਖੋ, ਲਾਈਟ ਦਾ ਪ੍ਰਬੰਧ ਆ, ਪੱਕਾ ਸਭ ਕੁਝ ਅੰਦਰ ਹੈ। ਇੱਧਰ ਵੇਖੋ ਕਿੰਨਾ ਸੋਹਣਾ ਬਣਾਇਆ ਸਾਰਾ, ਜਾਣੀ ਕਿ ਬਹੁਤ। ਇੱਧਰ ਕੁੜੀ, ਇੱਧਰ ਅੱਗੇ ਜਾਓ। ਕਿੰਨਾ ਸੋਹਣਾ ਬਣਾਇਆ ਵੇਖੋ ਸਾਰਾ, ਬਹੁਤ ਜ਼ਿਆਦਾ ਬਹੁਤ ਵਧੀਆ ਬਣਾ ਰੱਖਾ ਹੈ। ਇਹ ਲੋਕ ਇਸ ਕੰਢੇ ਤੇ ਰਹਿੰਦੇ ਆ। ਰਾਤ ਨੂੰ ਡ- ਐ- ਐ ਰਾਤ ਨੂੰ ਤੁਹਾਨੂੰ ਡਰ ਨਹੀਂ ਲੱਗਦਾ ਇੱਥੇ?
ਨਹੀਂ।
ਜਿਵੇਂ ਜਿਵੇਂ ਰਾਤ ਨੂੰ ਤੁਸੀਂ ਵੀ ਡਿੱਗ ਪਓ ਸੂਏ ਚ ਜੇ?
ਨਹੀਂ ਨਹੀਂ ਨਹੀਂ।
ਨਹੀਂ ਨਹੀਂ, ਅੰਧੇਰੀ ਅੰਧੇ- ਰਾਤ ਨੂੰ
ਹਨੇਰੀ ਆ ਜਾਂਦਾ ਹੈਗਾ ਤਾਂ ਡਰ ਰਹਿੰਦਾ ਹੈਗਾ, ਡਿੱਗਣ ਚਾਹੀਦਾ ਚ।
ਹਾਂ, ਆਹ ਵੇਖੋ, ਕੈਮਰਾ ਮੈਨੂੰ ਕਹਿੰਦਾ ਵੀ ਪੈਰ ਵਿਖਾ ਵੀਰ ਦੇ, ਜਮਾ ਨਾਲ ਆ।
ਹਾਂ।
ਆ ਜਮਾ ਨਾਲ ਖੜਾ। ਤੇ ਰਾਤ ਨੂੰ ਜੋ ਬੱਚੇ ਆ, ਛੋਟੇ ਛੋਟੇ ਬੱਚੇ ਨਹੀਂ ਕਰਦੇ ਸਾਡੇ?
ਨਹੀਂ ਡਿੱਗਤਾ ਤਾਂ ਨਹੀਂ, ਬੱਚਾ ਇੱਥੇ ਸਾਰਾ ਦਿਨ ਰਹਿ ਰਹਿ ਕੇ ਨਾ ਉਹਨੂੰ ਆਦਤ ਲੱਗਿਆ ਹੈਗਾ।
ਆਦਤ ਰਹਿ ਗਈ ਆ।
ਹਾਂ।
ਉਹ ਮਾਤਾ, ਤੁਸੀਂ ਇੱਥੇ ਪੁਰਾਣੇ ਕਿੰਨੇ ਚਿਰ ਤੋਂ ਰਹਿੰਦੇ ਹੋ?
मैं तो बहुत दिन ਚਿਰ ਹੋ ਗਿਆ।
ਕਿਤਨਾ ਦੇਰ ਹੋ ਗਿਆ?
बीस पच्चीस साल हो गया।
ਵੀਹ ਪੱਚੀ ਸਾਲ ਹੋ ਗਏ।
हाँ।
ਠੀਕ ਹੈ। ਤੇ ਅ, ਜਾਣੀ ਕਿ ਪ- ਪੰਜਾਬੀ ਲੋਕ ਅੱਛੇ ਲੋਕ ਹੈ ਨਾ?
हाँ, ਇੱਥੇ ਤਾਂ ਸਾਰੇ ਅੱਛਾ ਹੀ ਹੈਗਾ, ਹੋਰ क्या हाँ, ਵੋਟ ਬਣੀ ਹੈਗਾ।
ਤੇ ਤੁਹਾਡੀ ਵੋ- ਵੋਟ ਬਣੀ ਇੱਥੇ? ਵੋਟ ਬਣੀ ਹੈ?
ਹਾਂ।
ਐਤਕੀ ਕਿਹੜੀ ਸਰਕਾਰ ਨੂੰ ਵੋਟ ਪਾਈ ਫਿਰ ਤੁਸੀਂ?
ਨਹੀਂ ਨਹੀਂ, ਵੈਸੇ ਪੁੱਛ ਰਿਹਾ ਹਾਂ ਤਾਂ ਕੋਈ ਬਾਤ ਨਹੀਂ, ਵੈਸੇ ਪੁੱਛ ਰਿਹਾ, ਕਿਸ ਨੂੰ ਪਾਈ ਹੈ?
हाँ।
ਝਾੜੂ ਨੂੰ ਪਾਈ ਹੈ, ਤੱਕੜੀ ਨੂੰ ਪਾਈ ਹੈ, ਪੰਜੇ ਨੂੰ ਪਾਈ ਹੈ, ਕਿਸ ਨੂੰ ਪਾਈ ਹੈ?
झाड़ू पाया है।
ਝਾੜੂ ਨੂੰ ਪਾਇਆ। ਚਲੋ ਅੱਛੀ ਬਾਤ ਹੈ, ਬਦਲਾਅ ਚਾਹੀਦਾ। ਝਾੜੂ ਨੂੰ ਪਾਇਆ ਵੋਟ। ਹਾਂ, ਝਾੜੂ ਵਾਲੇ ਅੱਛੀ ਸਰਕਾਰ ਹੈ ਜੀ।
हाँ।
ਸਰਕਾਰ ਨੂੰ ਵੇਖੋ ਇਹਨਾਂ, ਹਾਂਜੀ,
झाड़ू ने ਅਸੀਂ ਪਾਇਆ ਵੋਟ।
ਝਾੜੂ ਨੂੰ ਪਾਇਆ, ਪਾਉਣਾ ਵੀ ਚਾਹੀਦਾ।
हाँ।
ਜੋ ਮਨ ਦੀ ਇੱਛਾ ਹੁੰਦੀ ਹੈ, ਹਰੇਕ ਦੀ ਭਾਵਨਾ ਹੁੰਦੀ ਹੈ, ਜਿਹੜੀ ਸਰਕਾਰ ਚੰਗੀ ਲੱਗਦੀ ਹੈ, ਜਿਹੜਾ ਕੈਂਡੀਡੇਟ ਚੰਗਾ ਲੱਗਦਾ, ਉਸੇ ਨੂੰ ਹੀ ਵੋਟ ਪਾਉਣੀ ਚਾਹੀਦੀ ਹੈ। ਪਰ ਉਹਨਾਂ ਲੋਕਾਂ ਨੂੰ ਇਹਨਾਂ ਪ੍ਰਵਾਸੀਆਂ ਵੱਲ ਵੀ ਹੁਣ ਧਿਆਨ ਦੇਣ ਦੀ ਲੋੜ ਹੈ, ਇਹਨਾਂ ਦੀ ਜਾਣੀ ਕਿ ਬਾਂਹ ਫੜਨ ਦੀ ਲੋੜ ਹੈ।
बिजली है नहीं इतने।
कोई चीज़ का साधन नहीं हैगा हम लोग का यहाँ पर।
ਹੈਂ, ਬਿਜਲੀ ਹੈ ਨਹੀਂ?
नहीं है, बिजली भी नहीं हैगा हम लोग को।
नहीं इतने बिजली।
देखो कितना औखा है रहने की भी।
इसका एमएलए पता कौन था इथे? इसको वोट पाई है झाड़ू वाले को, एमएलए पता है कौन है?
ये मेले तो यहाँ पर आया नहीं तो पता हम लोग को कैसे।
चलो आ जाएगा, कोई बात नहीं। प- किसको पाई वोट?
झाड़ू का।
झाड़ू को ਪਾਈ ਹੈ, ਝਾੜੂ को। ਅੱਛਾ, ਕੋਈ ਬਾਤ। ਜਿਸ ਨੂੰ ਵੋਟ ਪਾਈ ਹੈ ਸਰਕਾਰ ਨੂੰ, ਉਸ ਨੂੰ ਸਰਕਾਰ ਨੂੰ ਇੱਧਰ ਧਿਆਨ ਦੇਣ ਦੀ ਲੋੜ ਹੈ, ਕਿਉਂਕਿ ਇਹਨਾਂ ਲੋਕਾਂ, ਪ੍ਰਵਾਸੀ ਲੋਕਾਂ ਨੇ ਆਸ ਕਰਕੇ ਵੋਟ ਪਾਈ ਸੀ ਕਿ ਸ਼ਾਇਦ ਜਿਹੜੀ ਝਾੜੂ ਵਾਲੀ ਸਰਕਾਰ ਵਧੀਆ ਸਰਕਾਰ ਹੋਊਗੀ, ਕਿ ਸਾਡੇ ਲੋਕਾਂ ਦੀ ਬਾਂਹ ਫੜੂਗੀ। ਵੇਖੋ ਕੈਮਰਾਮੈਨ ਕੋਲ ਕਿੰਨਾ ਇਕੱਠ ਹੈ ਨਾ ਵਿਚਾਰਾ। ਅੰਦਰ ਆ ਵੀ ਇੱਕ ਆਹ ਕਿੰਨਾ ਸੋਹਣਾ ਬਣਾਇਆ। ਇੱਕ ਇਹ ਚੀਜ਼ ਵਿਖਾਉਣ ਵਾਲੀ ਆ, ਇੱਧਰ ਲਿਆਓ ਵੀ। ਇੱਧਰ ਵੇਖੋ, ਇਹਨਾਂ ਨੇ ਪਰਛੱਤਾ ਬਣਾਇਆ ਉੱਪਰ ਸਰਕਾਨੇ ਦਾ। ਆਹ ਡੰਡੇ ਪਾ ਪਾ ਕੇ। ਅੱਗੇ ਜਾ ਬਈ, ਅੱਗੇ ਜਾ, ਅੱਗੇ। ਆਹ ਵੇਖੋ ਕਿੰਨਾ ਸੋਹਣਾ ਅੰਦਰੋਂ ਜਾਣੀ ਕਿ ਪੋਚਾ ਮਾਰ ਕੇ ਵਧੀਆ ਬਹੁਤ ਸੋਹਣੀ ਕਾਨੇ ਦੀ ਛੱਤ ਆ। ਵੇਖੋ ਇੱਧਰ ਸੋਟੀਆਂ ਪਾ ਪਾ ਕੇ ਉੱਤੇ ਕੰਨ ਸ- ਜਿਹੜੀ ਛੱਤ ਬਣਾਈ ਹੋਈ ਆ। ਇੱਧਰ ਬੱਚਿਆਂ ਦੇ, ਛੋਟੇ ਬੱਚਿਆਂ ਦਾ ਪੀਂਘਾ ਬਣਾਇਆ। ਆਹ ਵੇਖੋ ਪੀਂਘਾ ਬਣਾਇਆ। ਇੱਕ ਪੁਰਾਣੇ ਜ਼ਮਾਨੇ 'ਚ ਨਾ ਆਹ ਚੀਜ਼ ਬਣਾਉਂਦੇ ਟੀਵੀ ਰੱਖਣ ਵਾਲੀ, ਇਹਨਾਂ ਨੇ ਉਸੇ ਤਰ੍ਹਾਂ ਹੀ ਬਣਾਈ ਹੈ ਜਿਵੇਂ ਪੁਰਾਣੇ ਜ਼ਮਾਨੇ 'ਚ ਲੋਕ ਟੀਵੀ ਰੱਖਦੇ ਹੁੰਦੇ ਸੀ, ਮਾਤਾ ਸਾਡੇ ਬਜ਼ੁਰਗ ਬਣਾਉਂਦੇ ਸੀ, ਉਦਾਂ ਹੀ ਪੁਰਾਣੀਆਂ ਚੀਜ਼ਾਂ ਇਹਨਾਂ ਨੇ ਜਾਣੀ ਕਿ ਸੱਭਿਆਚਾਰ ਦਿਖਾਇਆ। ਸ਼ੌਂਕ ਆ ਇਹਨਾਂ ਲੋਕਾਂ ਨੂੰ ਵੀ ਰਹਿਣ ਦਾ। ਵਧੀਆ ਗੱਲ ਆ, ਚਲੋ ਧੰਨਵਾਦ ਆ, ਨਲਕੇ ਸਾਰਿਆਂ ਦੇ ਲੱਗੇ ਆ, ਬਹੁਤ ਵਧੀਆ। ਇਹ ਜਿਹੜਾ ਆਹ ਸਰਕਾਨਾ ਲਾਇਆ ਤੁਸੀਂ, ਇਹ ਇਹ ਅੰਧੇਰੀ ਨਾਲ ਉੱਡਦਾ ਨਹੀਂ?
हाँ, उड़ता तो है।
ਫਿਰ ਇਸ ਨੂੰ ਕਿਵੇਂ ਕਰਦੇ ਆ? ਜਿਵੇਂ ਹਨੇਰੀ ਪੜ ਜਾਏਗੀ, ਉੱਡ ਜਾਏਗਾ ਫਿਰ?
उड़ जाएगा, फिर से इसको दोबारा बनाना पड़ता है।
दोबारा बन जाएगा।
हाँ।
ये नहीं, बिहार में कितनी देर जाते हैं, कितना पंजाब में रहते हैं, कितना बिहार में जाते हैं?
हम तो सारे दिन यहीं रहते हैं पंजाब में।
नहीं, पंज, अ, कभी दो महीना, तीन महीना जाते हैं बिहार?
हाँ, जाते हैं तो महीना रहते हैं, फिर आ जाते हैं पंजाब।
पंजाब। तो बिहार में काम है?
बिहार में उतना काम नहीं चलता है।
का, का, कारण क्या है, काम क्यों नहीं चलता?
उधर उतना है नहीं, ज़्यादा गरीब है उधर।
गरीबी ज्यादा है पंजाब में। पंजाब के लोग भी अच्छे हैं ना?
हाँ, अच्छे हैं सारे।
ਠੀਕ ਹੈ, ਓਕੇ। ਸਾਡੇ ਨਾਲ ਪਿੰਡ ਦੇ ਵੀਰ ਵੀ ਸਾਡੇ ਨਾਲ ਨੇ, ਇਹਨਾਂ ਤੋਂ ਪੂਰੀ ਜਾਣਕਾਰੀ ਲਵਾਂਗੇ। ਜਿਹੜੇ ਪ੍ਰਵਾਸੀ ਹੈ, ਇਹ ਕਿੰਨੇ ਚਿਰ ਤੋਂ ਰਹਿ ਰਹੇ ਆ, ਕਿ ਪਿੰਡ ਨੂੰ ਇਹਨਾਂ ਦਾ ਸੁੱਖ ਵੀ ਹੈਗਾ ਜਾਂ ਪਿੰਡ ਨੂੰ ਤੰਗ ਤਾਂ ਨਹੀਂ ਕਰਦੇ, ਕਿਸੇ ਤਰ੍ਹਾਂ ਦੀ ਪਰੇਸ਼ਾਨੀ ਤਾਂ ਨਹੀਂ ਆ ਰਹੀ, ਜਾਂ ਇਹ ਹੁਣ ਆਪਣੇ ਪਿਛਲੇ ਮਹੀਨੇ ਵਿਵਾਦ ਛਿੜਿਆ ਸੀ ਪੰਜਾਬੀਆਂ ਤੇ ਮਜ਼ਦੂਰਾਂ ਦਾ, ਉਹੋ ਜਿਹੀ ਕੋਈ ਪਿੰਡ ਨੂੰ ਦਿੱਕਤ ਤਾਂ ਨਹੀਂ ਆ ਰਹੀ, ਇਹਦਾ ਸੁੱਖ ਵੀ ਹੈ ਇਹਨਾਂ ਦਾ। ਇਹ ਬਾਈ ਜੀ ਸਾਡੇ ਨਾਲ ਨੇ, ਪੂਰੀ ਜਾਣਕਾਰੀ ਲਵਾਂਗੇ। ਬਾਈ, ਇੱਕ ਤਾਂ ਨਾਮ ਦੱਸੋ ਆਪਣਾ ਜੀ।
ਮੇਰਾ ਨਾਮ ਬਲਜੀਤ ਸਿੰਘ ਜੀ।
ਬਲਜੀਤ ਸਿੰਘ ਜੀ, ਜਿਹੜੇ ਤੁਹਾਡੇ ਪ੍ਰਵਾਸੀ ਮਜ਼ਦੂਰ ਸੂਏ ਦੇ ਕੰਢੇ ਤੇ ਰਹਿੰਦੇ ਆ, ਇਹਨਾਂ ਦਾ ਤੁਹਾਨੂੰ ਕਿੰਨਾ ਕੁ ਸੁੱਖ ਹੈ?
ਇਹ ਜੀ ਅ, ਕੰਮ ਧੰਦਾ ਸਾਰੇ ਪਿੰਡ ਦਾ ਹੀ ਕਰਦੇ, ਦੋ ਤਿੰਨਾਂ ਪਿੰਡਾਂ ਦਾ ਹੀ ਕਰਦੇ ਆ।
ਜੀ।
ਹਾਂਜੀ।
ਜਿਵੇਂ ਇਹ ਸੂਏ ਦੇ ਕੰਢੇ ਤੇ ਬੈਠੇ ਆ, ਕੋਈ ਪੰਚਾਇਤੀ ਜਗ੍ਹਾ ਤੇ ਨਹੀਂ ਇਹ?
ਨਹੀਂ ਨਹੀਂ, ਪੰਚਾਇਤੀ ਨਹੀਂ, ਇਹ ਤਾਂ ਸਰਕਾਰੀ ਆ, ਸਰਕਾਰੀ ਸਰਕਾਰੀ ਜਗ੍ਹਾ ਤੇ ਜੰਗਲਾਤ ਮਹਿਕਮੇ 'ਚ ਬੈਠੇ ਹਾਂ।
ਸਰਕਾ- ਸਰ- ਸਰਕਾਰੀ ਜੰਗਲਾਤ ਮਹਿਕਮੇ ਦੀ ਕਹਿ ਸਕਦੇ ਹਾਂ ਜੀ। ਜਦੋਂ ਤੁਸੀਂ ਆਪਾਂ ਪਿੰਡਾਂ ਦੇ ਵਿੱਚ ਆਪਾਂ ਲੇਬਰ ਵਾਲੇ ਬੰਦੇ ਦੀ ਬੜੀ ਦਿੱਕਤ ਆਉਂਦੀ ਹੈ ਭਾਲਣ ਦੇ ਵਿੱਚ, ਜਿਵੇਂ ਹੁਣ ਸੀਜ਼ਨ ਚੱਲ ਪਿਆ ਝੋਨੇ ਦਾ, ਆਪਣੇ ਪੰਜਾਬੀ ਲੋਕ ਬਹੁਤ ਜਾਣੀ ਕਿ ਘੱਟ ਮਿਲਦੇ ਆ, ਕਿਉਂਕਿ ਆਮ ਲੋਕ ਤੇ ਬਾਹਰ ਚਲੇ ਗਏ। ਆਪਣੇ ਜਿਹੜੇ ਪ੍ਰਵਾਸੀ ਛੋਟੇ ਮਜ਼ਦੂਰ ਆ ਜਿਹੜੇ, ਉਹ ਵੀ ਜਾਣੀ ਕਿ ਬਾਹਰ ਛੋਟੇ ਮੁਲਕਾਂ 'ਚ ਚਲੇ ਜਾਂਦੇ, ਜਿਵੇਂ ਦੁਬਈ ਆ, ਇਰਾਕ ਆ, ਹੋਰ ਇਹੋ ਜਿਹੇ ਮੁਲਕਾਂ 'ਚ ਤੁਰੇ ਜਾਂਦੇ ਆ। ਤੇ ਸਾਡੇ ਜਿਹੜੇ ਮਜ਼ਦੂਰ ਲੋਕ ਆ ਇੱਥੇ ਬਹੁਤ ਘੱਟ ਸਾਨੂੰ ਮਿਲਦੇ ਆ।
ਹੂੰ
ਕੀ ਤੁਹਾਨੂੰ ਇਹਨਾਂ ਮਜ਼ਦੂਰਾਂ ਦਾ ਸੁੱਖ ਹੈ?
ਬਹੁਤ ਸੌਖਾ ਜੀ, ਕੰਮ ਧੰਦਾ ਸਾਰਾ ਦੋ ਤਿੰਨਾਂ ਪਿੰਡਾਂ 'ਚ ਹੀ ਕਰਦੇ ਆ ਜੀ।
ਜੀ।
ਹਾਂਜੀ।
ਨਹੀਂ, ਜਿਵੇਂ ਆਪਣੇ ਪੰਜਾਬੀ ਮਜ਼ਦੂਰ ਘਰਾਂ ਦੇ ਵਿੱਚ ਜਾਂਦੇ ਆ, ਤੁਹਾਡੇ ਵੀਹ ਸਾਲ ਤੋਂ ਹੀ ਰਹਿ ਰਹੇ ਆ, ਤੁਹਾਡੇ ਨਾਲ ਵ- ਮ- ਮਿਲਵਾ ਜਿਹੜਾ ਮਿਲਵਰਤਨ ਹੈ ਉਦਾਂ ਹੀ ਹੈ?
ਉਵੇਂ ਹੀ ਉਵੇਂ ਜੀ, ਕੋਈ ਲ- ਲੜਾਈ ਝਗੜਾ ਨਹੀਂ, ਕੋਈ ਕਿਸੇ ਨਾਲ ਨਹੀਂ ਗਾ।
ਕੋਈ ਜਿਵੇਂ ਜਿਵੇਂ ਚੋਰੀ ਚੋਰੀਆਂ ਅੱਜ ਕੱਲ੍ਹ ਕਰਦੇ ਆ, ਕੋਈ ਐਂ ਕਰਦੇ ਆ?
ਸਹੀ ਹੈ। ਨਾ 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 ਜੀ, ਇਹ ਨਹੀਂ ਕਰਦੇ, ਜਮਾ ਨਹੀਂ ਕਰਦੇ, ਪੂਰਾ ਨਹੀਂ ਕਰਦੇ, ਚੋਰੀ ਚਾਰੀ ਨਹੀਂ ਕਰਦੇ।
ਜੀ। ਜਿਵੇਂ ਹੁਣ ਇਹਨਾਂ ਦੇ ਪਰਿਵਾਰ ਦੇ ਪਰਿਵਾਰ ਬੈਠੇ ਆ, ਇਹ ਵੀਹ ਸਾਲ ਕੋਈ ਥੋੜੇ ਨਹੀਂ ਹੁੰਦੇ। ਵੀ
ਵੀ ਅਸੀਂ ਤਾਂ ਨਾ ਆਪਦੇ ਜਿਹੜੇ ਪਿੰਡ 'ਚ ਆ ਇਹਨਾਂ ਦੀ ਜ਼ਿੰਮੇਵਾਰੀ ਲੈ ਬਈ ਹੈਗੇ ਆ ਚੰਗੇ, ਵੀ ਬਾਹਰ ਜਿਹੜੇ ਕੋਈ ਕਰੀ ਜਾਣਾ ਆਪਾਂ ਉਹਨਾਂ ਦਾ ਸਾਨੂੰ ਕੋਈ ਪਤਾ ਨਹੀਂ।
ਵੀ ਉਹਨਾਂ ਦੀ ਛੱਡੋ, ਉਹਨਾਂ ਉਹਨਾਂ ਦੀ ਨਹੀਂ, ਜਿਹੜੇ ਆਪਣੇ ਜਾਣੀ ਕਿ ਤੁਹਾਡੇ ਗਹਿਰੀ ਪਿੰਡ ਦੇ ਵਿੱਚ ਬੈਠੇ ਆ, ਆਪਾਂ ਇਹਨਾਂ ਦੀ ਗੱਲ ਕਰ ਰਹੇ ਆ।
ਹਾਂ, ਨਹੀਂ, ਇਹ ਬੰਦੇ ਸਹੀ ਆ, ਠੀਕ ਹੈ ਸਰ।
ਜਾਣੀ ਕਿ ਜਾਣੀ ਕਿ ਸਾਰੇ ਜਾਣੀ ਕਿ ਆਵਦੀ ਕਿਰਤ ਕਰਕੇ ਖਾਣ ਵਾਲੇ ਬੰਦੇ ਆ।
ਕਿ ਕਿਰਤ ਕਰਕੇ ਖਾਣਾ, ਚੋਰੀ ਚੱਪਾ ਨਹੀਂ ਕਰਦੇ ਭੋਰਾ ਵੀ।
ਚਲੋ ਜੇ ਹੁਣ ਬੈਠੇ ਆ ਤਾਂ ਤੁਹਾਨੂੰ ਸੁੱਖ ਵੀ ਹੈ, ਜਿਵੇਂ ਤੁਸੀਂ ਕੋਈ ਰੇਹ ਪਾਉਣੀ ਆ, ਸਪਰੇਅ ਕਰਨੀ ਆ, ਤੁਹਾਡੇ ਨਾਲ ਜਾ ਵੜਦੇ ਆ। ਇਹ ਜਿਹੜੀ ਮਜ਼ਦੂਰੀ ਕਰਦੇ ਤੁਹਾਡੇ ਪਿੰਡ ਦੇ ਵਿੱਚ ਕਰਦੇ, ਸ਼ਹਿਰ ਚੂਰ ਵੀ ਜਾਂਦੇ ਕੋਈ ਇਹ?
ਨਹੀਂ, ਇਹ ਠੇਕਿਆ ਵੀ ਲੈਂਦੇ, ਨਹਿਰਾਂ ਨੂਰਾਂ ਦਾ ਵੀ ਠੇਕਾ ਲੈ ਲੈਂਦੇ ਆ ਤੇ ਦੋ ਤਿੰਨਾਂ ਪਿੰਡਾਂ 'ਚ ਹੀ ਕੰਮ ਕਰਦੇ ਸੀ।
ਜੀ।
ਹਾਂਜੀ
ਜਿਵੇਂ ਹੁਣ ਝੋਨੇ ਦਾ ਸੀਜ਼ਨ ਚੱਲ ਪਿਆ, ਝੋਨੇ ਦੇ ਸੀਜ਼ਨ ਦੇ ਵਿੱਚ ਵੇਖੀ ਆਪਾਂ ਲੇਬਰ ਨਹੀਂ ਮਿਲਦੀ, ਬਹੁਤ ਜ਼ਿਆਦਾ ਦਿੱਕਤ ਆ ਰਹੀ ਹੈ।
ਹਾਂਜੀ।
ਤੁਹਾਨੂੰ ਤਾਂ ਦਿੱਕਤਾਂ ਨਹੀਂ ਆਉਂਦੀ ਹੋਣੀ ਭੋਰਾ ਵੀ?
ਨਾ ਨਾ ਨਾ, ਕਿਸੇ ਨੂੰ ਨਹੀਂ ਆਉਂਦੀ। ਬਸ ਇਹ ਸਾਰੇ ਇੱਥੇ ਇੱਥੇ ਨੇੜੇ ਨੇੜੇ ਕੰਮ ਕਰਦੇ ਸਹੀ, ਕੋਈ ਕਿਸੇ ਨਾਲ ਰੌਲਾ ਰੱਪਾ ਨਹੀਂ ਪਾਉਂਦੇ, ਨਾ ਕਿਸੇ ਜ਼ਿਮੀਂਦਾਰ ਨਾਲ, ਨਾ ਜ਼ਿਮੀਂਦਾਰ ਇਹਨਾਂ ਨਾਲ ਪਾਵੇ, ਨਾ ਕੋਈ ਪੈਸੇ ਇਹਨਾਂ ਦੇ ਮਾਰੇ, ਨਾ ਇਹ ਕਿਸੇ ਨਾਲ ਰੌਲਾ ਪਾਵੇ।
ਜੀ ਜੀ। ਜਿਵੇਂ ਹੁਣ ਪਰਿਵਾਰਾਂ ਦੇ ਪਰਿਵਾਰ ਆ, ਇਹਨਾਂ ਦੇ ਨਾਲ ਬੱਚੇ ਵੀ ਆ, ਇਹਨਾਂ ਦੇ ਘਰ ਵਾਲੀਆਂ ਵੀ, ਝੋਨਾ ਲਾਉਣ ਤਾਂ ਮਿੰਟੋ ਮਿੰਟ ਲਾ ਦਿੰਦੇ ਹੋਣਗੇ।
ਹਾਂਜੀ, ਸਾਰੇ ਲਾ।
ਜੀ। ਬਾਈ ਨੇ ਦੱਸਿਆ ਕਿ ਜਿਹੜੇ ਇਹ ਪ੍ਰਵਾਸੀ ਰਹਿ ਰਹੇ ਬੜੇ ਸਮੇਂ ਤੋਂ, ਸਾਡੇ ਪਰਿਵਾਰਾਂ ਵਾਂਗੂ ਹੀ ਰਹਿੰਦੇ ਆ, ਕੋਈ ਕਿਸੇ ਦਾ ਲੜਾਈ ਕਲੇਸ਼ ਵਾਲਾ ਕੰਮ ਨਹੀਂਗਾ। ਜਾਣੀ ਕਿ ਜਿਵੇਂ ਆਪਣੇ ਪੰਜਾਬੀ ਰਹਿੰਦੇ ਆ, ਸਾਡੇ ਨਾਲ ਮਿਲਵਰਤਨ ਕਰਦੇ ਆ, ਉਦਾਂ ਹੀ ਕਰਦੇ ਆ। ਇਹ ਜਾਣੀ ਕਿ ਉਹ ਇਹ ਪਿੰਡ ਜਿਹੜਾ ਤੁਹਾਨੂੰ ਦਿਖਾਇਆ, ਵਸਿਆ ਹੋਇਆ ਪਿੰਡ ਆ, ਇਹ ਮਜ਼ਦੂਰਾਂ ਨੇ ਵਸਾਇਆ ਪਿੰਡ ਆ। ਇਹ ਪਿੰਡ ਦੇ ਅਸੀਂ ਬਿਲਕੁਲ ਸਾਹਮਣੇ ਖੜੇ ਆ, ਕਰਿਆਨੇ ਦੀ ਦੁਕਾਨ ਆ ਸਾਡੇ ਵੀਰ ਦੀ, ਪੁੱਛਾਂਗੇ, ਜਾਣਕਾਰੀ ਵੀ ਲਵਾਂਗੇ। ਵੀਰ ਜੀ, ਪਹਿਲਾਂ ਤਾਂ ਤੁਹਾਡਾ ਨਾਮ ਕੀ ਹੈ?
ਦਲਜੀਤ ਸਿੰਘ ਨਾਮ ਆ ਜੀ।
ਦਲਜੀਤ ਸਿੰਘ।
ਹਾਂਜੀ ਹਾਂਜੀ।
ਦਲਜੀਤ ਸਿੰਘ ਜੀ, ਤੁਹਾਨੂੰ ਜਿਹੜੀ ਦੁਕਾਨ ਕਰਨ ਨੂੰ ਕਿੰਨਾ ਟਾਈਮ ਹੋ ਗਿਆ ਇੱਥੇ?
ਮੈਨੂੰ ਹੋ ਗਏ ਜੀ ਸੱਤ ਅੱਠ ਸਾਲ ਹੋ ਗਏ।
ਸੱਤ ਅੱਠ ਸਾਲ। ਤੇ ਰਹਿੰਦੇ ਤੁਸੀਂ ਗਹਿਰੀ ਪਿੰਡ ਦੇ ਵਿੱਚ ਹੀ ਹੋ?
ਗਹਿਰੀ ਪਿੰਡ 'ਚ ਹੀ ਰਹਿੰਦੇ ਜੀ।
ਗਹਿਰੀ ਪਿੰਡ ਦੇ ਵਿੱਚ ਰਹਿੰਦੇ ਹੋ, ਤੇ ਜਿਹੜੇ ਇਹ ਲੋਕ ਕਿੰਨੇ ਚਿਰ ਤੋਂ ਰਹਿ ਰਹੇ ਇੱਥੇ?
ਇਹ ਸਾਡੇ ਪਿੰਡ ਰਹਿ ਰਹੇ ਜੀ ਘੱਟ ਚਾਲੀ ਸਾਲ ਤੋਂ, ਚਾਲੀ ਸਾਲ ਤੋਂ ਰਹਿ ਰਹੇ।
ਚਾਲੀ ਸਾਲ ਤੋਂ ਰਹਿ ਰਹੇ। ਪਹਿਲਾਂ ਕਿੰਨੇ ਘਰ ਸੀ ਇਹ?
ਪਹਿਲਾਂ ਸੀਗੇ ਪੰਦਰਾਂ ਵੀਹ ਘਰ ਸੀਗੇ, ਵੀ ਹੌਲੀ ਹੌਲੀ ਜਿਵੇਂ ਆਬਾਦੀ ਵੱਧਦੀ ਗਈ ਹੈ ਨਾ, ਉਸ ਹਿਸਾਬ ਨਾਲ ਘਰ ਬਣ ਗਏ ਆ।
ਜੀ, ਅੱਜ ਅੱਛਾ ਜੀ ਜੀ।
ਹਾਂਜੀ।
ਇਹਨਾਂ ਜਿਹੜੇ ਪ੍ਰਵਾਸੀ ਆ, ਇਹਨਾਂ ਦੀ ਵੋਟ ਵੀ ਬਣੀ ਹੋਈ ਹੈ?
ਵੋਟ ਬਣੀਆਂ ਹੋਈਆਂ ਜੀ।
ਬਣੀ ਹੋਈ ਵੋਟ ਇਹਨਾਂ ਦੀ,
ਹਾਂਜੀ ਹਾਂਜੀ, ਚਾਲੀ ਪੰਤਾਲੀ ਵੋਟਾਂ ਬਣੀਆਂ ਹੋਈਆਂ ਜੀ।
ਜਿਹੜੇ ਕਿ ਵੋਟ ਇਹ ਪਾਉਂਦੇ ਆ ਪਿੰਡ ਦੇ ਵਿੱਚ, ਜੋ ਸਰਪੰਚੀ ਦੀ ਆ ਜਾਂ ਆਪਣੀ ਐਮਐਲਏ ਦੀ ਆ ਜਾਂ ਕੋਈ ਵੀ ਵੋਟ ਆਪਣੀ, ਜਿਹੜੇ ਕਿ ਸਾਰੀਆਂ ਪਾਉਂਦੇ ਆ ਜੀ।
ਹਾਂਜੀ ਹਾਂਜੀ, ਸਾਰੀਆਂ ਪਾਉਂਦੇ ਆ ਜੀ। ਹਾਂਜੀ,
ਤੇ ਜਦੋਂ ਵੋਟਾਂ ਹੁੰਦੀਆਂ ਤੇ ਇਹਨਾਂ ਦੇ ਲੋਕ ਘਰ ਸਰਪੰਚ ਜਿਵੇਂ ਐਮਐਲਏ ਉਹ ਪਹੁੰਚਦੇ ਆ, ਜਿਹੜੇ ਕਿ ਇਹਨਾਂ ਦਾ ਧੰਨਵਾਦ ਵੀ ਕਰਨ ਜਾਂਦੇ ਆ ਜਿਹੜੇ।
ਪਹੁੰਚਦੇ ਆ ਜੀ। ਪੰਜ ਕਹਿੰਦੇ ਹਰ, ਹਾਂਜੀ ਹਾਂਜੀ, ਕੋਈ ਵੋ- ਕੋਈ ਇਲੈਕਸ਼ਨ ਹੋਵੇ ਸਾਰੇ ਧੰਨਵਾਦ ਕਰਦੇ ਆ ਜੀ ਵੋਟ।
ਹਾਂਜੀ ਅੱਛਾ, ਵੋਟਾਂ ਵੇਲੇ ਸਾਰੇ ਪਹੁੰਚਦੇ, ਠੀਕ ਹੈ। ਜਾਣੀ ਕਿ ਇਹ ਲੋਕ ਕਿਵੇਂ ਲੱਗ ਇਮਾਨਦਾਰ ਹੈ?
ਬਿਲਕੁਲ ਇਮਾਨਦਾਰ ਹੈ ਜੀ।
ਤੁਸੀਂ ਦੁਕਾਨ ਕਰ ਰਹੇ ਹੋ?
ਅਸੀਂ ਮੈਂ ਕਹਿੰਦਾ ਵੀ ਸਾਡੇ ਪਿੰਡ ਨਾ ਚਾਲੀ ਪੈਂਤੀ ਚਾਲੀ ਸਾਲ ਹੋ ਗਏ, ਅਜੇ ਤੱਕ ਨਾ ਕੋਈ ਚੋਰੀ ਇਹ ਬੰਦਿਆਂ ਨੇ, ਕੋਈ ਵੀ ਹੇਰਾ ਫੇਰੀ, ਨਾ ਕੋਈ ਚੋਰੀ, ਕੋਈ ਕਿਸੇ ਕਿਸਮ ਦਾ ਕੋਈ ਵੀ ਨਹੀਂ।
ਜੀ ਜੀ ਜੀ। ਜਿਵੇਂ ਹੁਣ ਤੁਸੀਂ ਵੇਖਿਆ ਵੀ ਇਹ ਜਾਣੀ ਕਿ ਤੁਹਾਡੀ ਸੱਤ ਅੱਠ ਸਾਲ ਤੋਂ ਦੁਕਾਨ ਹੈ ਇੱਥੇ ਇਸ ਪਿੰਡ ਦੇ ਵਿੱਚ, ਠੀਕ ਹੈ, ਜਾਣੀ ਕਿ ਤੁਹਾਡੇ ਤੋਂ ਉਧਾਰ ਸੁਧਾਰ ਲੈ ਜਾਂਦੇ ਇਹ?
ਹਾਂਜੀ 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 ਮੇਰੇ ਕੋਲ ਮੈਂ ਲੱਖ ਦੋ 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 ਲੱਖ ਦਾ ਆਧਾਰ ਮੇਰਾ ਇਹਨਾਂ ਨਹੀਂ ਹੈਗਾ, ਇਹਨਾਂ ਨਹੀਂ।
ਇਹਨਾਂ ਵੱਲੀ।
ਹਾਂਜੀ,
ਦੋਸਤੋ ਵੇਖੋ, ਬਾਈ ਦਾ ਕਹਿਣਾ ਵੀ ਜਿਹੜੇ ਇਹ ਪ੍ਰਵਾਸੀ ਮਜ਼ਦੂਰ ਇੱਥੇ ਰਹਿੰਦੇ ਆ, ਦੋ ਦੋ ਲੱਖ ਰੁਪਏ ਦਾ ਚੰਦਾ ਮੇਥੋਂ ਉਧਾਰ ਲੈ ਜਾਂਦੇ ਆ, ਇੱਕ ਵੀ ਪੈਸੇ ਦਾ ਮੇਰਾ ਰੌਲਾ ਨਹੀਂ ਪਾਉਂਦੇ, ਅੰਦਰ ਖਾਤੇ ਲੈ ਜਾਂਦੇ ਆ, ਅੰਦਰ ਖਾਤੇ ਵੜ ਕੇ ਦੇ ਜਾਂਦੇ ਆ। ਦੋ ਦੋ ਲੱਖ ਦੀ ਕੋਈ ਮਾੜੀ ਮੋਟੀ ਗੱਲ ਨਹੀਂ, ਚੰਗਾ ਚੰਗੇ ਆੜ੍ਹਤੀਆ ਜ਼ਿਮੀਂਦਾਰ ਨੂੰ ਨਹੀਂ ਦਿੰਦਾ ਚੰਗੇ ਨੂੰ ਦੋ ਲੱਖ। ਬਾਈ ਕਹਿੰਦਾ ਮੈਂ ਦੋ ਦੋ ਲੱਖ ਰੁਪਏ ਉਧਾਰ ਦੇ ਦੇਣਾ। ਅੱਛਾ, ਤੇ ਜਾਣੀ ਕਿ ਹਿਸਾਬ ਫਿਰ ਕਰਕੇ ਜਦੋਂ ਜਾਂਦੇ ਆ ਇਹ ਬਿਹਾਰ ਜਾਂਦੇ ਆ
ਇੱਕ ਰੁਪਈਆ ਵੀ ਨਹੀਂ ਮੇਰਾ ਅਜੇ ਤੱਕ ਮਰਿਆ ਇਹਨਾਂ ਦਾ।
ਜੀ, ਜਦੋਂ ਇਹ ਬਿਹਾਰ ਜਾਂਦੇ ਆ, ਚਲੇ ਜਾਂਦੇ ਆ, ਕਈ ਵਾਰ ਤੁਹਾਨੂੰ ਐ ਨਹੀਂ ਲੱਗਦਾ ਜਦੋਂ ਚਲੇ ਗਏ ਹੁਣ ਇਹਨਾਂ ਦਾ ਪ੍ਰਵਾਸੀਆਂ ਨੇ ਮੁੜਨਾ ਨਹੀਂਗਾ?
ਹਾਂਜੀ, ਨਹੀਂ ਨਹੀਂ ਲੱਗਦਾ, ਜੋ ਆਪਣੇ ਨਾਲ ਅੱਜ ਤੱਕ ਹੋਈ ਨਹੀਂ, ਜਿਹਦੇ ਨਾਲ ਹੋਈ ਉਹਨੂੰ ਲੱਗਦਾ ਨਹੀਂ ਹੋਈ, ਨਹੀਂ ਹੋਈ ਨਹੀਂ।
ਜੀ। ਜਦੋਂ ਇਹ ਆਉਂਦੇ ਆ, ਝੋਨਾ ਹੁਣ ਝੋਨੇ ਦਾ ਸੀਜ਼ਨ ਚੱਲ ਪਿਆ, ਸੋ ਉੱਥੋਂ ਹੁਣ ਉਧਾਰ ਲਈ ਜਾਣਗੇ,
ਝੋਨਾ ਸੀ ਹੁਣ ਲਈ ਜਾਣਗੇ, ਹੁਣ ਤਾਂ ਆਧਾਰ ਚੱਲੀ ਜਾਂਦਾ ਸਾਡਾ, ਆਧਾਰ ਚੱਲੀ ਜਦੋਂ ਝੋਨਾ ਦਾ ਹੁਣ ਲਾ ਕੇ ਬਾਅਦ 'ਚ ਸਾਡੇ ਹਿਸਾਬ ਹੋਣੇ ਆ।
ਸਾਰਾ ਉਧਾਰ ਚੱਲੀ ਜਾਂਦਾ। ਅੱਛਾ, ਬਾਅਦ ਚ ਜਾਣੀ ਕਿ ਸਾਰੇ ਪੈਸੇ ਮੁੜ ਜਾਣਗੇ।
ਹਾਂਜੀ,
ਕੋਈ ਇਹਨਾਂ ਚ ਕੋਈ ਇਹੋ ਜਿਹਾ ਮਜ਼ਦੂਰ ਹੈ ਜਿਹੜਾ ਬਿਹਾਰ ਚਲਾ ਗਿਆ ਹੋਵੇ, ਮੁੜ ਕੇ ਆਇਆ ਹੀ ਨਾ ਹੋਵੇ, ਤੁਹਾਡੇ ਪੈਸੇ ਡੁੱਬ ਗਏ ਹੋਣ?
ਨਾ ਹਜੇ ਤੱਕ ਕੋਈ ਨਹੀਂ, ਇੱਕ ਰੁਪਈਆ ਵੀ ਨਹੀਂ ਮੇਰਾ ਡੁੱਬਿਆ ਅਜੇ ਤੱਕ।
ਜੀ, ਜਾਣੀ ਕਿ ਸਾਰੇ ਜਾਣੀ ਕਿ ਪੈਸੇ।
ਹਾਂਜੀ ਹਾਂਜੀ,
ਫਿਰ ਜਿਵੇਂ ਹੁਣ ਇਹ ਆਉਂਦੇ ਆ, ਇਹਨਾਂ ਦੇ ਪਰਿਵਾਰ ਤੁਹਾਡੇ ਕੋਲ ਖਾਤੇ ਲੱਗੇ ਇਹਨਾਂ ਦੇ?
ਖਾਤੇ ਲੱਗੇ ਜੀ।
ਘਰ ਦਾ ਪਰਿਵਾਰ ਦਾ ਕੋਈ ਮੈਂਬਰ ਆ ਜੇ ਨਾਂ ਦੱਸ ਦਿੰਦਾ, ਤੁਸੀਂ ਤਾਂ ਜਾਣਦੇ ਫਿਰ ਜਦੋਂ ਪਿੰਡ
ਨਾ ਮੈਂ ਜਾਣਦੇ, ਮੈਂ ਤਾਂ ਬੱਚੇ ਬੱਚੇ ਨੂੰ ਜਾਣਦਾ ਇਹਨਾਂ ਨੂੰ।
ਜੀ
ਹਾਂਜੀ, ਜਿੰਨੇ ਬੈਠੇ ਆ।
ਜੀ, ਜਾਣੀ ਕਿ ਖਾਤੇ ਲੱਗੇ ਆ, ਤੁਸੀਂ ਸਾਰਾ ਇਹਨਾਂ ਨੂੰ ਜਾਣੀ ਕਿ ਦੇ ਦਿੰਦੇ ਆ।
ਹਾਂਜੀ ਹਾਂਜੀ।
ਠੀਕ ਹੈ। ਬਾਈ ਨੇ ਦੱਸਿਆ ਵੀ ਜਿਹੜੇ ਇਹਨਾਂ ਦੇ ਮੇਰੇ ਕੋਲ ਖਾਤੇ ਲੱਗੇ ਆ ਮਜ਼ਦੂਰਾਂ ਦੇ। ਇਹ ਦੁਕਾਨ ਤੇ ਕਿੰਨੇ ਚਿਰ ਤੋਂ ਆ ਰਹੇ ਹੋ?
हम लोग बहुत दिन से आते हैं।
ਕੈਸੇ ਦੁਕਾਨਦਾਰ ਇਮਾਨਦਾਰ ਹੈ?
ईमानदार है।
ਠੀਕ ਹੈ, ਬਹੁਤ ਅੱਛਾ ਆਦਮੀ ਹੈ।
हाँ, ये बहुत अच्छा आदमी है कि जो समय कुछ समय पर नहीं रहता तो राशन पानी दे देता है।
ਅੱਛਾ, ਜੇ ਕਈ ਵਾਰ ਤੁਹਾਡੇ ਕੋਲ ਪੈਸਾ ਨਹੀਂ ਹੁੰਦਾ ਤੇ ਰਾਸ਼ਨ ਦੇ ਦਿੱਤਾ ਹੈ?
दे देता है।
ਰਾਸ਼ਨ ਦੇ ਦਿੱਤਾ ਜੇ ਕਈ ਵਾਰ ਪੈਸਾ ਨਹੀਂ ਹੁੰਦਾ ਤਾਂ?
हाँ जी, हाँ हाँ।
ਹੈ, ਠੀਕ ਹੈ, ਠੀਕ ਹੈ। ਹੋਰ ਸਰਦਾਰ ਆਦਮੀ ਕੈਸੇ ਹੋ?
ठीक है जी।
ਠੀਕ ਹੈ, ਓਕੇ। ਇਹਨਾਂ ਦਾ ਪ੍ਰਵਾਸੀਆਂ ਦਾ ਕਹਿਣਾ ਹੈ ਕਿ ਜਿਹੜਾ ਇਹ ਸਰਦਾਰ ਹੈ ਬਹੁਤ ਅੱਛਾ ਆਦਮੀ ਹੈ, ਕਈ ਵਾਰ ਸਾਡੇ ਕੋਲ ਜੇ ਪੈਸੇ ਨਹੀਂ ਵੀ ਹੁੰਦੇ ਤੇ ਸਾਨੂੰ ਉਧਾਰ ਵੀ ਦੇ ਦਿੰਦਾ। ਤੇ ਦੁਕਾਨਦਾਰ ਨੇ ਇਹ ਦੱਸਿਆ ਕਿ ਜੇਕਰ ਇਹਨਾਂ ਕੋਲ ਪੈਸੇ ਨਾ ਹੋਣ ਤੇ ਮੈਂ ਵੀ ਇਹਨੂੰ ਉਧਾਰ ਦੇ ਦੇਣਾ, ਜਿੰਨੇ ਪੈਸੇ ਬਣਦੇ ਆ ਮੇਰੇ ਸਾਰੇ ਇਮਾਨਦਾਰੀ ਦੇ ਨਾਲ ਇਹ ਮੇਰੀ ਦੁਕਾਨ ਤੇ ਪਹੁੰਚਦੇ ਕਰ ਦਿੰਦੇ ਆ। ਜਿਹੜੀਆਂ ਤੁਹਾਨੂੰ ਤਸਵੀਰਾਂ ਅਸੀਂ ਦਿਖਾਈਆਂ, ਇਹ ਬਾਰਡਰ ਏਰੀਆ ਸਾਰਾ, ਇਹ ਗਹਿਰੀ ਪਿੰਡ ਆ, ਲੋਪੋ ਗਹਿਰੀ ਫਿਰੋਜ਼ਪੁਰ ਦੇ ਜਾਣੀ ਕਿ ਬਾਰਡਰ ਏਰੀਏ ਦਾ ਪਿੰਡ ਆ। ਇਹ ਗੁਰੂ ਹਰਸਹਾਏ ਤੋਂ ਸਾਰਾ ਹੀ ਸੱਤ ਅੱਠ ਕਿਲੋ ਦੂਰੀ ਤੇ ਵਸਿਆ ਹੋਇਆ ਪਿੰਡ ਹੈ। ਇਹ ਜਿਹੜੇ ਪ੍ਰਵਾਸੀ ਆ ਜਾਣੀ ਕਿ ਬਹੁਤ ਦੂਰੀ, ਜਾਣੀ ਕਿ ਲੰਬੀ ਦੂਰੀ ਤੇ ਜਾਣੀ ਕਿ ਇਹ ਲੋਕ ਜਿਹੜੇ ਦਿਸ ਰਹੇ ਆ ਸਾਨੂੰ, ਬਹੁਤ ਲੰਮਾ ਜਾਣੀ ਕਿ ਇਹ ਸੂਏ ਦੇ ਉੱਤੇ ਰਹਿੰਦੇ ਆ ਲੋਕ। ਇਹ ਬਹੁਤ ਜਾਣੀ ਕਿ ਵੀਹ ਪੱਚੀ ਸਾਲ ਤੋਂ ਇਹ ਲੋਕ ਇੱਥੇ ਹੀ ਰਹਿ ਰਹੇ ਆ। ਇਹ ਕਹਿੰਦੇ ਪੰਜਾਬ ਸਟੇਟ ਸਾਨੂੰ ਵਧੀਆ ਸਟੇਟ ਲੱਗੀ, ਜੇ ਕਿ ਸਾਡਾ ਬਿਹਾਰ ਦੇ ਵਿੱਚ ਕੰਮ ਨਹੀਂ ਚੱਲਦਾ, ਉਧਰ ਹੋ ਜਾਂਦਾ, ਵਰਖਾ ਆ ਜਾਂਦੀ ਆ, ਅੱਜ ਕੱਲ੍ਹ ਜਾਣੀ ਕਿ ਉੱਥੇ ਹੜ੍ਹ ਆ ਜਾਂਦੇ ਆ, ਜਿਹੜਾ ਕਿ ਉੱਥੇ ਕੰਮ ਬਿਲਕੁਲ ਠੱਪ ਹੋ ਜਾਂਦਾ। ਇਹ ਕਹਿੰਦੇ ਅਸੀਂ ਇੱਥੇ ਜਾਣੀ ਕਿ ਪੰਦਰਾਂ ਵੀਹ ਪੱਚੀ ਤੀਹ ਸਾਲ ਤੋਂ ਵੀ ਕੁਛ ਰਹਿ ਰਹੇ ਆ, ਕੁਛ ਜ਼ਿਆਦਾ ਸਮੇਂ ਤੋਂ ਵੀ ਰਹਿ ਰਹੇ ਆ। ਇਹਨਾਂ ਦੀ ਜਾਣੀ ਕਿ ਜਿਹੜੀ ਬੋਟ ਹੈ ਉਹ ਵੀ ਇੱਥੇ ਬਸੀ ਬਣੀ ਹੋਈ ਆ। ਇਕੱਲੀ ਇਹਨਾਂ ਨੂੰ ਇੱਕ ਲਾਈਟ ਦੀ ਸਹੂਲਤ ਨਹੀਂ, ਹੋਰ ਸਾਰੀ ਸਹੂਲਤ ਇਹਨਾਂ ਦੇ ਜਾਣੀ ਕਿ ਕੋਲੇ ਆ।
ਇਹ ਜਾਣੀ ਕਿ ਲੋਕ, ਮੈਂ ਕੈਮਰਾ ਮੈਨੂੰ ਕਹਿਣਾ ਦਿਖਾ ਦੇ, ਇਹ ਪੂਰਾ ਇੱਕ ਅੱਧਾ ਕਿਲੋਮੀਟਰ ਦੇ ਜਾਣੀ ਕਿ ਕਿਲੋਮੀਟਰ ਦੀ ਦੂਰੀ ਤੇ ਪਿੰਡ ਸੂਏ ਦੇ ਜਾਣੀ ਕਿ ਉੱਪਰ ਕੰਨੀ ਤੇ ਵਸਿਆ ਹੋਇਆ ਹੈ। ਇਹ ਜਿਹੜੀ ਜਗ੍ਹਾ, ਇਹ ਸਾਰੀ ਸਰਕਾਰੀ ਜਗ੍ਹਾ ਦੇ ਵਿੱਚ ਜਾਣੀ ਕਿ ਇਹਨਾਂ ਨੇ ਮਕਾਨ ਬਣਾਇਆ, ਕੋਈ ਪੰਚਾਇਤੀ ਜਗ੍ਹਾ ਨਹੀਂ ਗੀ, ਜਿਹੜੀ ਕਿ ਆ, ਜੰਗਲਾਤ ਮਹਿਕਮੇ ਦੀ ਜਗ੍ਹਾ ਹੁੰਦੀ ਆ, ਉਹਦੇ ਉੱਪਰ ਹੀ ਇਹਨਾਂ ਨੇ ਆਪਦੇ ਮਕਾਨ ਬਣਾਏ ਹੋਏ ਨੇ। ਮਕਾਨ ਵੀ ਇਹਨਾਂ ਨੇ ਜਾਣੀ ਕਿ ਕੋਈ ਇੱਟ ਦੇ ਨਹੀਂ ਬਣਾਏ ਜਾਂ ਕੱਚੀ ਇੱਟ ਦੇ ਨਹੀਂ ਬਣਾਏ, ਇਹਨਾਂ ਨੇ ਜਾਣੀ ਕਿ ਗਾਰਿਆਂ ਨੂੰ ਗੁੰਨ ਗੁੰਨ ਕੇ ਜਾਣੀ ਕਿ ਮਕਾਨ ਬਣਾਏ ਹੋਏ ਨੇ। ਮਕਾਨ ਦੇ ਵਿੱਚ ਜਾਣੀ ਕਿ ਸਾਰੀਆਂ ਸਹੂਲਤਾਂ, ਜਿਵੇਂ ਜਿਵੇਂ ਫਲੱਸ਼ ਹੁੰਦਾ, ਰਸੋਈ ਹੁੰਦਾ, ਨਲਕਾ, ਜਿਵੇਂ ਉਸ ਜਿਹੀਆਂ ਸਾਰੀਆਂ ਸਹੂਲਤਾਂ ਇਹਨਾਂ ਲੋਕਾਂ ਕੋਲੇ, ਜਾਣੀ ਕਿ ਸਾ- ਹਰੇਕ ਤਰ੍ਹਾਂ ਦਾ ਵਹੀਕਲ ਆ, ਮੋਟਰਸਾਈਕਲ, ਸਾਈਕਲ, ਜਾਣੀ ਕਿ ਸਾਰਾ। ਇਹ ਲੋਕ ਜਾਣੀ ਕਿ ਸੱਚ ਲੋਕ ਬਹੁਤ ਜ਼ਿਆਦੇ ਨੇ। ਇਹ ਲੋਕ ਜਿਹੜੇ ਘਰਾਂ ਨੂੰ ਜਿਵੇਂ ਪੁਰਾਣੇ ਟਾਈਮ 'ਚ ਲਿਪ ਪੁੱਛ ਕੇ ਬਣਾਉਂਦੇ ਸੀ ਸਾਡੇ ਬਜ਼ੁਰਗ, ਮਾਤਾ ਸਾਡੀਆਂ ਬਣਾਉਂਦੀਆਂ ਸੀ, ਉਸੇ ਤਰ੍ਹਾਂ ਹੀ ਇਹਨਾਂ ਨੇ ਜਾਣੀ ਕਿ ਮਕਾਨਾਂ ਨੂੰ ਆਪਦਿਆਂ ਨੂੰ ਬਣਾਇਆ ਹੋਇਆ ਹੈ। ਇਹ ਇਹ ਜਵਾਕ ਜਿਹੜੇ ਤੁਹਾਡੇ ਇੱਥੇ ਸਕੂਲ ਲੱਗੇ ਆ, ਪੜ੍ਹਨ ਜਾਂਦੇ ਆ?
ਨਹੀਂ ਜਾਂਦੇ ਸਰ, ਨਹੀਂ ਜਾਂਦੇ ਜੀ।
ਅੱਗੇ ਹੈਂ? ਅੱਗੇ ਸਕੂਲ ਨਹੀਂ ਲਾਏ?
ਨਹੀਂ ਲਾਏ।
ਠੀਕ ਹੈ, ਲ- ਲਾਉਣੇ ਨਹੀਂ ਸਕੂਲ?
ਲਾਉਣੇ ਸੀ।
ਜੀ।
ਤਲੇ ਝੋਨੇ ਝੋਨੇ 'ਚ ਫਸੇ ਪਏ ਤਾਂ ਕਰਕੇ।
ਝੋਨੇ 'ਚ ਫਸੇ ਪਏ ਆ?
ਹਾਂਜੀ।
ਬੱਚੇ ਸਕੂਲ ਜਾਓਗੇ? ਸਕੂਲ ਨਹੀਂ ਜਾਏਂਗੇ। ਇਹ ਪ੍ਰਵਾਸੀ ਆ ਵਿਚਾਰੇ, ਬਾਹਰੋਂ ਆਏ ਆ। ਸਕੂਲ ਬੱਚਿਆਂ ਨੂੰ ਭੇਜਦੇ ਹੁੰਦੇ ਆ?
अभी नहीं भेजते, अभी छुट्टी दिया है।
ਛੁੱਟੀ ਤੇ ਆ? ਛੁੱਟੀਆਂ ਤਾਂ ਅ, ਮੁੱਕ ਜਾਣਗੀਆਂ, ਖਤਮ ਹੋ ਜਾਣਗੀਆਂ, ਫਿਰ ਭੇਜਾਂਗੇ।
हाँ।
ਠੀਕ ਹੈ। ਇਹ ਕਹਿੰਦੇ ਬੱਚਿਆਂ ਨੂੰ ਅਸੀਂ ਸਕੂਲ ਵੀ ਲਾਵਾਂਗੇ, ਬੱਚਿਆਂ ਨੂੰ ਜਾਣੀ ਕਿ ਜੇ ਛੁੱਟੀਆਂ ਤਾਂ ਕਰਕੇ ਨਹੀਂ ਭੇਜ ਰਹੇ ਸੀ। ਇਹ ਤੁਸੀਂ ਜਿਹੜੀਆਂ ਤਸਵੀਰਾਂ ਵੇਖ ਰਹੇ ਸੀ, ਇਹ ਜਾਣੀ ਕਿ ਤੁਹਾਨੂੰ ਬਾਰਡਰ ਏਰੀਆ ਦੀਆਂ ਤਸਵੀਰਾਂ ਅਸੀਂ ਦਿਖਾਈਆਂ ਨੇ। ਇਹ ਗੁਰੂ ਹਰਸਹਾਏ ਦੇ ਨੇੜੇ ਜਿਹੜਾ ਪਿੰਡ ਗਹਿਰੀ ਤੁਹਾਨੂੰ ਦੱਸਿਆ ਸੀ, ਪਹਿਲਾਂ ਵੀ ਦੱਸ ਕੇ ਹਟੇ ਹਾਂ। ਤੇ ਤੁਸੀਂ ਇਹੋ ਜਿਹੀਆਂ ਤਸਵੀਰਾਂ ਵੇਖਣ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਤੁਸੀਂ ਦੇਖ ਰਹੇ ਹੋ ਸੱਚ ਦੀ ਪੜਤਾਲ, ਮੈਂ ਤੁਹਾਡਾ ਆਪਣਾ ਅਵਤਾਰ ਸਿੰਘ ਜੀ ਤਾਰਾ। ਧੰਨਵਾਦ।